ਮੰਮੀ ਨੇ ਤਾਂ ਲੱਗ ਗਈ ਬੋਤਲ। ਫੀਸ ਜਮਾ ਕਿੱਥੇ ਕਰਾਉਣੀ ਹੈ ਭੈਣੇ?
ਰਿਫਲੈਕਸ਼ਨ ਤੇ।
ਹੈ ਇਹ ਨਜ਼ਾਰੇ ਨਹੀਂ ਮਿਲਣੇ ਸਕੂਲ ਵਾਲੇ ਦੁਬਾਰ ਤੋਂ ਬਈ, ਇੱਕ ਵਾਰੀ ਲੰਘ ਜਾਣ, ਇਹ ਜ਼ਿੰਦਗੀ ਨਹੀਂ ਮਿਲਦੀ। ਨਾ ਕੰਟੀਨਾ, ਨਾ ਸਕੂਲ, ਨਾ ਆੜੀ। ਆਹ ਉਹਦੇ ਬਾਬਾ ਜੀ, ਬਾਬਾ ਜੀ ਹੌਲੀ, ਕੋਈ ਨਾ, ਆਪਣੇ ਪਏ ਆ ਦੋ ਹੋਰ ਮੂਹਰੇ। ਕੀ ਤੈਨੂੰ ਵੱਖ ਲੱਗਿਆ ਹੋਰਾਂ ਸਕੂਲਾਂ ਨਾਲੋਂ?
ਕੁਛ ਨਹੀਂ, ਨਾਰਮਲ ਸੀ ਜਿਵੇਂ ਬਾਕੀ ਸਕੂਲ ਹੁੰਦੇ ਆ।
ਲੈ ਚਲੋ ਜੀ, ਮੈਨੂੰ ਨਹੀਂ ਪਛਾਣ ਆਈ ਓਏ। ਪੱਗਾਂ ਦੇ ਜੂੜਾ ਦੇਖਿਆ ਕਿੰਨੇ ਜਵਾਕਾਂ ਦੇ ਰੱਖਿਆ?
ਹਾਂਜੀ, ਇੱਥੇ ਸਾਰਿਆਂ ਦੇ ਪੱਗਾਂ ਜੋੜੇ ਆ।
ਇਹ ਚੀਜ਼ ਤਾਂ ਸੀ।
ਇਹ ਰੈਕੋਰਡ ਦੀਆਂ ਸੜਕਾਂ ਦਾ ਬਾਲੀਆਂ ਸਾਫ ਆ। ਚਲੋ ਕਰਾਂ, ਚਲੋ ਚਲੋ ਚਲੋ।
ਉਹ ਨਹੀਂ ਆਉਂਦਾ ਉਹ ਰਣਦੀਪ।
ਉਹਨੂੰ ਵੀ ਨਾਲ ਲੈ ਕੇ ਆਉਣਾ।
ਨਹੀਂ, ਮੈਂ ਸਕੂਲ ਜਾਣਾ ਰਣਦੀਪ ਦੇ।
ਚੱਲ ਕਰਾਂ ਫਿਰ, ਲੇਟ ਹੋ ਗਏ, ਮੰਮੀ ਨੂੰ ਦਵਾਈ ਦਵਾਉਣੀ ਆ ਹਜੇ। ਹਾਂਜੀ ਹਾਂ, ਚੱਕੋ ਕਰਾਂ ਸਮਾਨ।
ਰੱਬੇ ਜਾਣਾ।
ਪਰਸ ਹੁਣ ਖਾਲੀ ਲਈ ਫਿਰਦੀ ਆ। ਆਉਂਦੀ
ਭਰਿਆ ਹੋਇਆ।
ਭਰਿਆ ਵਿਆ ਹੀ ਆ।
ਆਉਂਦੀ ਫਿਰ ਲੀੜੇ ਇੰਨੇ ਸੀ ਸਾਰੇ ਇਹ ਚ ਪਾ ਲਏ ਕੱਪੜੇ।
ਆ ਬੈਗ।
ਆ ਚੱਪਲਾਂ ਹੀ ਅੰਦਰ ਵਿੱਚ ਰੱਖ ਲਾ ਆਪਣੇ ਗੱਡੀ।
ਚਲੋ ਵੀ ਚੱਲ ਗਏ ਕਮਾਲ ਮੋਚਰੇ ਨੂੰ।
ਰੱਖ ਲਓ।
ਆਹ ਕੀ ਇੰਨਾ ਕੁ ਚੱਕ ਲਿਆ ਤੁਸੀਂ? ਅੱਛਾ, ਭੈਣੇ ਦੇ ਕੱਪੜੇ ਆ, ਧੋਣ ਵਾਲੇ ਵੀ ਵਿੱਚ ਹੀ ਸੱਟ ਲਏ। 12 ਦਾ ਵੱਜ ਗਏ ਬਾਈ। ਲਓ ਜੀ, ਵੱਜ ਗਏ 12। ਕੰਮ ਕਈ ਕਰਨੇ ਆ ਹਜੇ ਤੁਸੀਂ। ਹਜੇ ਦੀਪੇ ਦੇ ਸਕੂਲ ਜਾਣਾ, ਫਿਰ ਦਵਾਈ ਲੈਣੀ ਆ।
ਹੋਰ ਮੱਚ ਗਏ ਤੂਫਾਨ ਕੁੱਤੇ ਭੱਜ ਗਏ।
ਮਨ ਤਾਂ ਲੱਗਦਾ ਦਵਾਈ ਮੰਮੀ ਤੇਰੀ ਮਿਲਦੀ ਨਹੀਂ।
ਨਹੀਂ ਆ ਤੈਨੂੰ ਬੈਠਣਾ ਫ੍ਰੈਕਚਰ ਹੈ।
ਨਹੀਂ, ਉਹ ਕਰ ਲਿਆ, ਉਹ ਪਰਚੀ ਕਟਾਤੀ।
ਕੀ ਕਰ ਲਿਆ? ਚੰਗਾ ਬਾਈ।
ਓਕੇ ਭਾਜੀ।
ਤੇਜਸ ਪਬਲਿਕ ਸਕੂਲ ਆ।
ਨਹੀਂ ਨਹੀਂ, ਸਿੱਧਵਾਂ ਖੁਰਦ ਹਰਗੋਬਿੰਦ, ਸ੍ਰੀ ਹਰਗੋਬਿੰਦ ਸਿੰਘ।
ਹਾਂ,
ਆਹ ਦੇ ਮੁੜ ਕੇ ਉਹ ਸਾਹਮਣੇ ਆ।
ਅਰੇ ਗੁਰੂ ਹਰਗੋਬਿੰਦ ਪਬਲਿਕ ਸਕੂਲ।
ਹਾਂ, ਆਹ ਦੇ ਅੰਦਰ ਵੜ ਕੇ ਯੈਲੋ ਵਾਲਾ ਵਾ।
ਹਾਂ, ਪਰੇ ਹੈਗਾ।
ਤੂੰ ਗਈ ਹੈ ਪਹਿਲਾਂ?
ਅਸੀਂ ਇੱਕ ਦਿਨ ਸਿੱਧ ਵੀ ਨਹੀਂ ਆਏ ਸੀ ਟੇਲਰ ਦੇ ਆ ਆਪਣੇ ਵਿਆਹ ਤੋਂ
ਹਾਂ,
ਉਹਦੇ ਪੌਣੇ ਜਾਂ ਟੇਲਰ ਦੇ ਸਾਹਮਣੇ ਹੀ ਆ।
ਪਹਿਲਾਂ। ਹਾਂ, ਉਦੋਂ ਮੈਂ ਦੇਖਿਆ ਸੀ ਅੱਗੇ ਉਹ ਕਾਲਜ ਆਉਂਦਾ ਕੁੜੀਆਂ ਦਾ ਹਨਾ, ਮੈਂ ਉਦੋਂ ਦੇਖਿਆ ਸੀ।
ਹਾਂ,
ਮੈਨੂੰ ਕਿਹਨੇ ਦਿਖਾਇਆ ਸੀ ਵੀ ਆਹ ਘੁੱਲੇ ਦਾ ਸਕੂਲ ਹੋ ਗਿਆ ਜਸਕਾਰਾ।
ਉਹ ਯੂਨੀਵਰਸਿਟੀ ਰਹਿ ਗਈ।
ਕੀ ਰਹਿ ਗਈ?
ਯੂਨੀਵਰਸਿਟੀ, ਯੂਨੀਵਰਸਿਟੀ।
ਯੂਨੀਵਰਸਿਟੀ।
ਹਾਂ ਦੇ ਮੰਮੀ ਨੇ ਸਹੀ ਭੈਣੇ ਨੂੰ।
ਆ ਦੇਖਿਆ, ਆ ਯੂਨੀਵਰਸਿਟੀ।
ਰਿਫਲੈਕਸ਼ਨ ਤੇ
ਬੇਬੇ ਆਂਦੀ ਸੀ ਕੀ ਆ ਹੁਣ ਤੇ ਪਤਾ ਨਹੀਂ ਹੈ।
ਕੁੱਸੂ ਮੀਨੀਆਂ, ਉਹ ਕਹਿੰਦੇ, ਉਹ ਕੁੱਸੇ ਮੀਨੀਆਂ ਨੂੰ ਕਹਿੰਦੀ ਕੁੱਸੂ
ਕੁਸੂਮੀਨੀਆ।
ਕੁਸੀ ਕੁਸੂ ਕੁਸੂ ਮੀਨਵਾ।
ਮੀਨੀਆਂ।
ਹੂੰ।
ਉਹ ਫੀਸ ਜਮਾ ਕਿੱਥੇ ਕਰਾਉਣੀ ਹੈ ਭੈਣੇ?
ਰਿਫਲੈਕਸ਼ਨ ਤੇ।
ਹੈ,
ਰਿਫਲੈਕਸ਼ਨ ਇੱਥੇ ਵੀ ਇੱਕ ਸਾਲ ਲੱਗਿਆ।
ਪਹਿਲਾਂ ਇੱਥੇ ਵੀ ਲਾਇਆ ਹੋਇਆ ਸੀ ਨਾ
ਹਾਂ,
ਹਾਂ,
ਸਕੂਲ, ਤਾਂ ਉਹਨੇ ਕੋਈ ਨਹੀਂ ਛੱਡਿਆ ਏਰੀਏ ਦਾ। ਉਹ ਪਤਾ ਕਾਹਤੋਂ ਯਾਰ, ਜਿਹੜੇ ਨਾਲ ਦੇ ਮੈਡਮਾਂ ਮੂਡਮਾਂ ਦੇ ਜਵਾਕ ਸੀ, ਉਹ ਫਸਟ ਆਉਂਦੇ ਹੁੰਦੇ ਸੀ।
ਨਹੀਂ ਨਹੀਂ,
ਹਾਂ।
ਇਹ ਜਿਹੜੇ ਸਕੂਲ 'ਚ ਜਾਂਦਾ ਸੀ, ਫਿਰ ਇਹ ਨੰਬਰ ਉਹਨਾਂ ਦਾ ਪੋਜੀਸ਼ਨ ਲੈ ਲੈਂਦਾ ਸੀ ਪਹਿਲੇ ਹਸਤਾਨ ਵਾਲੀ। ਉਹ ਮੈਡਮਾਂ ਲੱਗ ਲੱਗ ਕੇ ਸਕੂਲੋਂ ਹੀ ਕੱਢ ਹੀ ਗਈਆਂ ਬਸ ਉਹਨੂੰ।
ਇਹ ਤੇ ਲੋਕਡਾਊਨ ਹੋਇਆ ਸੀਗਾ ਉਦੋਂ ਇੱਕ ਸਾਲ ਜਿਹਾ ਲਾਇਆ, ਉਦੋਂ ਲੋਕਡਾਊਨ ਸੀ, ਫਿਰ ਇਹਨੇ ਜੀ ਨਹੀਂ ਲਾਇਆ ਸੀ ਇੱਥੇ, ਫਿਰ ਸੈਸ਼ਨ ਵੀ ਲਾਤਾ ਫਿਰ ਦੁਬਾਰੇ।
ਹਾਂ ਜੀ, ਨਹੀਂ ਲਾਇਆ, ਸਹੀ ਗੱਲ ਆ।
ਇਹ ਸਦਮਾ ਜਾਂਦੀ ਆ ਉੱਥੇ ਨੂੰ ਭੁੰਦੜੀ ਨੂੰ ਨਾ ਉੱਥੇ ਨੂੰ ਸਬੱਦੀ ਨੂੰ, ਸਬੱਦੀ ਨੂੰ।
ਕਾਹਦੇ ਤੇ ਜਮਾ ਫੀਸ ਜਮਾ ਕਿੱਥੇ ਕਰਾਉਣੀ ਆ?
ਰਿਫਲੈਕਸ਼ਨ ਤੇ।
ਹੈ
ਅੰਦਰ ਦਾ ਇਨਫੈਕਸ਼ਨ ਤੇ।
ਰਿਸੈਪਸ਼ਨ।
ਇਨਫੈਕਸ਼ਨ। ਮੈਨੂੰ ਕਹਿਣਾ ਨਹੀਂ ਆਉਂਦਾ।
ਕਈ ਕੀ ਇਨਫੈਕਸ਼ਨ?
ਮੈਨੂੰ ਕਹਿਣਾ ਨਹੀਂ ਆਉਂਦਾ ਯਾਰ।
ਇਨਫੈਕਸ਼ਨ ਤੇ
ਮੇਰੀ ਜੀਭ ਉਲਟ ਹੋ ਜਾਂਦੀ ਆ।
ਜੀ ਤੇ ਚੁੰਡੀ ਲਾ ਲਾ।
ਕੋਈ ਨੀ, ਆ ਗਿਆ।
ਆ ਗਿਆ ਵੀ ਸਕੂਲ।
ਚੂੰਡੀ ਨਹੀਂ ਲਾਉਣੀ।
ਦੀਪੇ ਦਾ ਸਕੂਲ ਆ ਗਿਆ ਓਏ, ਸਿੱਧਵਾਂ ਖੁਰਦ ਗਾਂ ਜਾਣਾ।
ਇਹ ਬੱਸ ਵੀ ਇੱਥੋਂ ਦੀ ਜਾਂਦੀ ਆ।
ਕੁੜੀਆਂ ਦਾ ਕਾਲਜ ਆ ਗਿਆ ਨਾ।
ਫਿਰ ਇੱਥੋਂ ਦੀ ਬੱਸਾਂ ਜਾਂਦੀਆਂ।
ਇਹ ਪੰਜਾਬੀ ਸਕੂਲ ਆ।
ਹਾਂ।
ਉਹ ਪਰੇ ਪੰਜਾਬੀ ਸਕੂਲ ਨਹੀਂ, ਕਾਲਜ ਮਗਰ ਰਹਿ ਗਿਆ।
ਪੰਜਾਬ ਕਾਲਜ ਆ।
ਆਹੋ, ਇੱਧਰ ਦੇ ਬੱਸਾਂ ਜਾਂਦੀਆਂ ਸਵੱਦੀ ਨੂੰ।
ਮੰਮੀ ਇੱਧਰ ਦੀ ਨਹੀਂ ਜਾਂਦੀ।
ਮੰਮੀ ਕਿੱਧਰ ਤੁਰੀ ਫਿਰਦੀ ਐ ਸਵਤੀ?
ਉਹ ਸਿੱਧਵਾਂ ਦੂਜੇ ਆ ਗਏ, ਤੈਨੂੰ ਕਿਹਾ।
ਆ ਨਹੀਂ ਆ ਗਿਆ, ਇਹਦਾ ਕਾਲਜ ਦਾ ਗੇਟ ਆ ਨਾ।
ਨਹੀਂ ਨਹੀਂ, ਇਹ ਤਾਂ ਬੈਂਕ, ਇਹ ਸਕੂਲ ਦਾ ਗੇਟ ਆ।
ਇਹ ਸਕੂਲ ਕਦੋਂ ਆ ਭੈਣੇ? ਕਾਲਜ, ਉਹ ਕਾਲਜ ਲਿਖਿਆ ਹੋਇਆ ਸੀ।
ਯਾਰ ਪੰਜਾਬੀ ਸਕੂਲ ਵੀ ਹੈਗੇ, ਪੰਜਾਬੀ ਮੀਡੀਅਮ ਵੀ ਆ।
ਕਾਲਜ ਆ ਉਹ।
ਇਹ ਕਾਲਜ ਆ।
ਕਾਲਜ ਆ ਇਹ।
ਹਾਂ,
ਇਹ ਕਾਲਜ ਆ।
ਨਾ ਆ ਬਈ, ਆ ਸਕੂਲ ਆ ਗਿਆ, ਆਹ ਸਕੂਲ ਆ।
ਇੱਧਰ ਨੂੰ, ਇੱਧਰ ਨੂੰ। ਉਹਦੇ ਆਪਣਾ ਭੈਣੇ, ਆਪਣਾ ਟੇਲਰ ਜਦੋਂ
ਕਿੱਧਰ?
ਉਹ ਜਿੱਥੇ ਬੁੜੀਆਂ ਜਾਂਦੀਆਂ ਉੱਥੋਂ ਮੁੜ ਜਾਣਾ ਆਪਾਂ ਵਿੱਚ ਨੂੰ ਹੋ ਜਾਣਾ।
ਭੈਣੇ, ਭੈਣੇ, ਆਹ ਦੇ ਆਪਣਾ ਟੇਲਰ ਉਹਦੇ
ਇਹ ਤਾਂ ਇਕੱਠੇ ਜੀ ਆ ਨਾ ਸਾਰਾ ਕੁਝ।
ਆਹੋ ਹੈ, ਆਹੋ
ਖੜਾ ਜੱਸੀ ਵੀ, ਉਹ ਕੀ ਨਾਮ ਸੀ, ਕਾਲਾ ਵੀਰਾ
ਲੈ ਮਿਲ ਲਓ, ਮਿਲ ਕੇ ਜਾਣਾ।
ਆਹੋ, ਆ ਖੜਾ।
ਸੂਟ ਸਾਟ ਤਾਂ ਨਹੀਂ ਦੇਣੇ ਕੋਈ ਪਏ ਹੁਣ
ਚੱਲ ਹੁਣ ਇੱਥੋਂ ਬਾਹਰ ਲਈ ਅੰਦਰ ਨੂੰ।
ਤੇ ਹੋਏ ਸੀ ਕਾਲਾ ਵੀਰਾ ਉਹ ਤੋਂ ਸਵਾਉਂਦੇ
ਅੰਦਰ ਅਸੀਂ ਕੀ ਕਰਨੇ ਆਣਾ? ਅਸੀਂ ਤਾਂ ਬਾਹਰ ਖੜ ਜਾਂਗੇ।
ਵੀ ਭਰਾਵਾ ਖੜ ਤਾਂ ਜਾਣਾ, ਬਾਹਰ ਹੀ ਦੂਰ ਆ ਇਹ ਵੀ, ਕਿਹੜਾ ਨੇੜੇ ਹੀ ਆ, ਗੱਲ ਜਾਣਾ।
ਇੱਧਰ ਜਾਣਾ।
ਆਹੋ, ਇੱਥੇ ਵੜ ਲੈਂਦਾ।
ਇਹ ਤਾਂ ਬਾਹਲਾ ਹੀ ਬੈਂਕ ਵਾਲ ਜੀ ਆ ਸਕੂਲ ਚ ਇਹਨਾਂ ਦੇ। ਇੱਧਰ ਨੂੰ ਮੁੜਨਾ ਕਿਉਂ? ਦੇਖੋ ਕੰਟੀਨ ਤੇ ਉਹ ਖੜਾ ਪਤੰਦਰ
ਖਾਂਦਾ।
ਖਾਂਦਾ ਨਾ ਕੰਟੀਨ।
ਹਾਂ,
ਇਹ ਨਜ਼ਾਰੇ ਨਹੀਂ ਮਿਲਣੇ ਸਕੂਲ ਵਾਲੇ ਦੁਬਾਰ ਤੋਂ ਬਈ, ਇੱਕ ਵਾਰੀ ਲੰਘ ਜਾਣ।
ਨਾ।
ਇਹ ਜ਼ਿੰਦਗੀ ਨਹੀਂ ਮਿਲਦੀ, ਨਾ ਕੰਟੀਨਾਂ, ਨਾ ਸਕੂਲ, ਨਾ ਆੜੀ। ਆਹ ਸਹੇਲੀਆਂ ਨੂੰ ਸਹੇਲੀਆਂ ਨਹੀਂ ਮਿਲਦੀਆਂ, ਆੜੀਆਂ ਨੂੰ ਆੜੀ ਨਹੀਂ ਮਿਲਦੇ, ਬਸ ਵਿਛੜ ਜਾਂਦੀਆਂ।
ਉਹ ਕਹਿੰਦੇ ਨੀ ਹੁੰਦੇ, ਵਿਛੜੀ ਸਹੇਲੀ ਨਾ ਮਿਲਦੀ, ਭੈਣਾਂ ਨੂੰ ਭਾਈ ਨਿੱਤ ਮਿਲਦੇ। ਭੈਣਾਂ ਨੂੰ ਭਾਈ ਨਿੱਤ ਮਿਲਦੇ, ਵਿਛੜੀ ਸਹੇਲੀ ਨਹੀਂ ਮਿਲਦੀ ਹੁੰਦੀ।
ਹਾਂ, ਸਹੀ ਗੱਲ ਆ। ਆਹੀ ਟਾਈਮ ਹੁੰਦਾ ਜ਼ਿੰਦਗੀ ਦਾ ਬਸ। ਉਦੋਂ ਆਏ ਹੁੰਦਾ ਹਾਏ ਕੁੱਟਦੇ ਵਾਲਾ ਕਦੋਂ, ਉਦੋਂ ਹੁੰਦਾ ਛੇਤੀ ਚਾਅ ਵੀ ਕਾਲਜਾਂ 'ਚ ਜਾਵਾਂਗੇ, ਪਤਾ ਨਹੀਂ ਕੀ ਹੋਊ ਕਾਲਜ 'ਚ, ਕਿਸੇ ਨੇ ਕੋਈ ਰੋਕਣਾ ਨਹੀਂ ਟੋਕਣਾ ਨਹੀਂ।
ਹੂੰ। ਲਾਓ ਕਿੱਧਰ ਨੂੰ ਤੁਰੀਆਂ ਜਾਂਦੀਆਂ।
ਪਰ ਜਿਹੜੀ ਆਹ ਜ਼ਿੰਦਗੀ ਆ ਨਾ, ਇਹ ਬਸ ਇਹੀ ਨਜ਼ਾਰੇ ਹੁੰਦੇ ਆ ਅਸਲੀ ਜ਼ਿੰਦਗੀ ਦੇ 12ਵੀਂ ਤੱਕ। ਉਦੋਂ ਬਾਅਦ ਤਾਂ ਬਸ ਕੋਈ ਕਿਤੇ ਕੋਈ ਕਿਤੇ।
ਨਾ ਹੋ ਫਿਰਦਾ ਉਹ ਤਾਂ ਲੈ।
ਬਾਬਾ ਜੀ ਤਾਂ ਹੋਰੇ ਫਿਰਦੇ ਬਾਬਾ ਜੀ ਲੈ ਹੈ।
ਉਹ ਜਾਂਦਾ, ਦੇਖ ਲੈ। ਲੈ ਲੈ ਲੈ, ਚੱਲ।
ਕਿਉਂ ਕਿਉਂ ਇਹ ਨਜ਼ਾਰੇ ਆ, ਬੇਫਿਕਰੀ ਜ਼ਿੰਦਗੀ ਆ ਇਹ। ਲਾਉਣੀਆਂ ਅੱਜ ਉਹਨਾਂ ਨੇ ਉੱਥੇ ਵੀ ਕੀ ਕਰਦਾ ਕੀ ਨਹੀਂ। ਹੈਂ ਓਏ, ਰਿਸੈਸ ਹੋਈ ਆ ਹੁਣ,
ਨਾਨੀ ਨਹੀਂ ਗਈ। ਹੂੰ
ਬਾਟ ਵਾਲੀ ਆ ਕਹਿੰਦੀ ਤਾਂ ਨਹੀਂ ਗਈ।
ਬਾਹਰ ਕਿਤੇ ਉਹ ਭੋਰਾ ਤੇ
ਵਾਹ ਹਈ ਆ, 6 ਮਹੀਨੇ ਲੈ ਲਾ ਨਜ਼ਾਰੇ, ਬਾਅਦ ਚੋਂ ਕਿਸੇ ਨੇ ਨਹੀਂ ਪੁੱਛਣਾ ਤੈਨੂੰ।
ਹੂੰ
ਹੁਣ ਹੀ ਦੇਖ ਲੈ ਸਹੇਲੀ ਸੂਲੀ ਇੱਥੋਂ ਕੋਈ।
ਓਏ ਜਾ ਯਾਰ।
ਇੱਕ ਚੀਜ਼ ਬਹੁਤ ਵਧੀਆ ਲੱਗੀ ਵੀ ਆ ਸਕੂਲ ਦੀ,
ਹੂੰ
ਸਾਰਿਆਂ ਦੇ ਸਿਰਾਂ ਤੇ ਪੱਗਾਂ ਬੰਨੀਆਂ ਮੁੰਡਿਆਂ ਦੇ।
ਹੂੰ ਹੁਣ ਕੋਈ ਨਹੀਂ।
ਕੋਈ ਹੋਈ ਆ 100 ਚੋਂ 10 ਕੁ, ਬਾਕੀ ਤਾਂ ਪੱਗਾਂ ਵਾਲੇ ਹੀ ਆ ਸਾਰੇ।
ਹੈਗੀ ਆ।
ਮੁੱਕ ਗਈ ਅੱਧੀ ਛੁੱਟੀ। ਅੱਧੀ ਛੁੱਟੀ ਦਾ ਹੀ ਤਾਂ ਚਾਅ ਹੁੰਦਾ ਸੀਗਾ ਵੀ ਕਦੋਂ ਪੰਜਵੇਂ ਪੀਰੀਅਡ ਤੋਂ ਬਾਅਦ ਅੱਧੀ ਛੁੱਟੀ ਆਊਗੀ, ਛੇਤੀ ਛੇਤੀ ਖੇਡਾਂਗੇ ਜਾਂ ਭੱਜਾਂਗੇ ਕੰਟੀਨ ਨੂੰ।
ਹੋਰ ਛੁੱਟੀਆਂ।
ਐ
ਹੂੰ
ਨਹੀਂ, ਬਹੁਤ ਵਧੀਆ ਗੱਲ ਆ ਵੀ ਜਿਨ੍ਹਾਂ ਦੇ ਜਿਹੜੇ ਛੋਟੇ ਆ ਉਹ ਦੇਖ ਲਾ ਬੰਨ੍ਹਦੇ ਆ ਪਟਕੇ ਪੱਗਾਂ ਦਾ।
ਹੂੰ।
ਬਹੁਤ ਵਧੀਆ ਚੀਜ਼ ਆ, ਵਧੀਆ ਦੇਖਣ ਨੂੰ ਮਿਲਿਆ ਸਕੂਲ 'ਚ।
ਵੀ ਸਾਰਿਆਂ ਦੇ ਪੱਗਾਂ ਬੰਨੀਆਂ, ਪਟਕੇ ਬੰਨੇ ਆ। ਉਹ ਆਉਂਦੀਆਂ ਦੋਵੇਂ।
ਨਾ, ਹਜੇ ਮੌਜ ਨਾਲ ਹੀ ਤੁਰਦੀਆਂ।
ਹੂੰ।
ਹਜੇ ਮੌਜ ਨਾਲ ਹੀ ਤੁਰਦੀਆਂ।
ਸਹੀ ਗੱਲ ਆ, ਚੁਗਲੀਆਂ ਕਰਦੀਆਂ ਆਉਂਦੀਆਂ, ਬਾਹਲੀਆਂ ਚੁਗਲੀਆਂ ਕਰਦੀਆਂ ਵੀ ਦੋਵੇਂ ਜਾਣੇ।
ਮਸਾਂ ਇਕੱਠੀਆਂ ਹੁੰਦੀਆਂ ਨਨਾਣ ਤੇ ਭਰਜਾਈ।
ਹੂੰ, ਉਹ ਦੇਖ। ਇੰਨਾ ਟਾਈਮ ਲਾ ਜਾਂਦਾ ਤੁਸੀਂ।
ਉਹਦੀ ਫੀਸ ਵੀ ਜਮ੍ਹਾਂ ਕਰਾਉਣ ਵਾਲੀ ਸੀ।
ਬੜਾ ਟਾਈਮ ਲਾ ਕੇ ਆਉਂਦੀਆਂ, ਰਾਹ ਤਾਂ ਆਉਂਦੀਆਂ।
ਵੀ ਭਰਾਵਾ ਫੀਸ ਭਰਨੀ ਸੀ।
ਇੱਥੋਂ ਲੈ ਗਿਆ ਮੈਂ, ਦੇਖੀ ਗਿਆ ਚੁਗਲੀਆਂ ਕਰਦੀਆਂ ਆਈਆਂ ਦੋਵੇਂ ਜਾਣੀਆਂ।
ਉਹਦੀ ਟੀਚਰ ਕਹਿੰਦੀ ਆ ਉਹੀ ਦੀਦੀ ਆ ਜਿਨ੍ਹਾਂ ਦਾ ਹੁਣ ਵਿਆਹ ਹੋਇਆ, ਮੈਂ ਦੇਖਿਆ ਸੀ
ਚੋਲੀਆਂ।
ਲੈ ਉਹ ਇੱਕ ਗੱਲ ਆ, ਤੂੰ ਇਹਨਾਂ ਦੇ ਸਕੂਲ ਗਈ ਸੀ ਦੀਪੇ ਕੇ, ਹੁਣ ਤੂੰ ਕੀ ਦੇਖ ਕੇ ਆਈ ਆ?
ਵੀਡੀਓ।
ਮੈਂ ਤਾਂ ਮੰਮੀ ਨਾਲ ਗੱਡੀ 'ਚ ਬੈਠੀ ਨੇ ਦੇਖ ਲਿਆ ਇੱਕ ਕੁਛ, ਤੂੰ ਤਾਂ ਅੰਦਰ ਵੀ ਜਾ ਆਈ। ਕੀ ਤੈਨੂੰ ਵੱਖ ਲੱਗਿਆ ਹੋਰਾਂ ਸਕੂਲਾਂ ਨਾਲੋਂ?
ਇੱਧਰ ਨੂੰ ਰੱਖ ਗੱਡੀ ਭਰਾਵਾ।
ਕੁਛ ਨਹੀਂ, ਨਾਰਮਲ ਸੀ ਜਿਵੇਂ ਬਾਕੀ ਸਕੂਲ ਹੁੰਦੇ ਆ।
ਲੈ ਚਲੋ ਜੀ, ਮੈਨੂੰ ਨਹੀਂ ਪਛਾਣ ਆਈ ਓਏ।
ਨਾ, ਜਮਾਂ ਹੀ ਨਹੀਂ।
ਭੈਣੇ ਕੀ ਆ?
ਪੱਗਾਂ ਤੇ ਜੂੜਾ ਦੇਖਿਆ ਕਿੰਨੇ ਜਵਾਕਾਂ ਦੇ ਰੱਖਿਆ ਸੀ?
ਅੱਛਾ, ਇੱਥੇ ਸਾਰਿਆਂ ਦੇ ਪੱਗਾਂ ਜੋੜੇ ਆ।
ਹਾਂ, ਇਹ ਚੀਜ਼ ਤਾਂ ਸੀ ਪੱਗਾਂ, ਮੈਨੂੰ ਲੱਗਦਾ ਮੋਨਾ ਘੋਨਾ ਦਾ ਇੱਕ ਥੋੜੇ ਜਿਹੇ ਸੀ।
ਹਾਂ, ਥੋੜੇ ਸੀਗੇ ਵਿੱਚ, ਪਰ
ਹਾਂ, ਪੱਗਾਂ ਵਾਲੀ ਸੀ।
ਵਿੱਚ ਵਿੱਚ
ਪੱਗਾਂ ਤੇ ਜੂੜਾ ਹਰੇਕ ਤੇ ਰੱਖਿਆ ਹੋਇਆ ਜਵਾਕ।
ਪੱਗਾਂ ਜਵਾਕਾਂ ਦੇ ਦੇਖਣ ਵਾਲੀ ਸੀ, ਐਵੇਂ ਬੰਨੀਆਂ ਹੋਈਆਂ ਪੋਚ ਨੂੰ।
ਹਾਂ, ਸਾਰੀ।
ਅਸੀਂ ਉਹੀ ਬੈਠੇ ਦੇਖੀ ਗਏ ਸੀਗਾ, ਹੋਰਾਂ ਸਕੂਲਾਂ 'ਚ ਜਾ ਵੜੀਏ, ਬਹੁਤ ਘੱਟ ਐਂ ਦੇਖਣ ਨੂੰ ਮਿਲਦਾ।
ਹੂੰ।
ਇਹ ਚੀਜ਼ ਤਾਂ ਸੀ।
ਇਹ ਹੁਣ ਤਾਂ ਕਹਿਣੀ ਇਹ ਚੀਜ਼ ਤੇ ਸੀ।
ਆਈ ਪਹਿਲਾਂ ਸੜਕ ਤੇ ਨਾ ਭਰਾਵਾ ਹੀ ਕਰਿਆ ਕਰੋ।
ਕਿਉਂ ਸੜਕ ਟੱਪਣ ਲੱਗ ਜਾਂਦੀ ਹੈ?
ਨਹੀਂ, ਫੇਰ ਵੀ ਗੱਡੀ ਚਲਾ ਲਓ।
ਕਿਤਨਾ ਅੱਛਾ ਮੌਸਮ ਹੈ ਦੇਖ ਓਏ, ਆਏ ਹੁੰਦਾ ਬਾਹਰ।
ਹੂੰ
ਅਰੇ ਬੱਦਲ ਐ ਲੱਗਦਾ ਜਿਵੇਂ ਥੱਲੇ ਫਿਰਦੇ ਹੁੰਦੇ ਆ।
ਹੂੰ।
ਕੀ ਕਹਿੰਦੇ ਫਿਰ, ਇਨਫੈਕਸ਼ਨ ਵਾਲੇ ਭਰਾਇਆਂ ਦੀ ਫੀਸ ਹੈ?
ਹਾਂ। ਹਾਂ, ਭਰਾ ਤੇ
ਇਨਫੈਕਸ਼ਨ ਤੇ ਭਰਾ ਕੇ ਆਂਦੀ ਹੈ।
ਇਨਫੈਕਸ਼ਨ ਤੇ।
ਠੀਕ ਆ। ਕਲ ਜੀਤੇ ਹੋ ਰੱਬ ਨੇ ਬਣਾਈਆਂ ਜੋੜੀਆਂ, ਰੱਬ ਨੇ ਬਣਾਈਆਂ ਜੋੜੀਆਂ। ਲੈ ਵੀ ਮੰਮੀ ਨੇ ਤਾਂ ਲੱਗ ਗਈ ਬੋਤਲ। ਸੈੱਟ ਆ, ਠੀਕ ਆ, ਬਸ ਥੋੜੀ ਜਿਹੀ ਰਹਿ ਗਈ ਬੋਤਲ, ਫਿਰ ਚੱਲਦੇ ਆ ਛੁੱਟੀ ਲੈ ਕੇ।
ਹੂੰ। ਹੂੰ।
ਹੈਂ,
ਹੋਰ ਤਾਂ ਨੀ ਲਾਉਣੀ?
ਲਵਾ ਦਈਏ ਹੋਰ ਇੱਕ ਸਰਜੂ?
ਨਾ ਨਾ ਨਾ।
ਜਾਂ ਇੱਕ ਹੀ ਲੱਗਣੀ ਆ ਬਸ ਅੱਜ, ਇਹ ਲਵਾ ਕੇ ਚੱਲਦੇ ਆ। ਲੱਗ ਉਦਣ ਹੀ ਜਾਣੀ ਸੀ, ਉਦਣ ਲਵਾਈ ਨਹੀਂ ਤੁਸੀਂ। ਲੱਗ ਉਦਣ ਜਾਣੀ ਸੀ, ਉਦਣ ਤੁਸੀਂ ਲਵਾਈ ਨਹੀਂ।
ਹਾਂ।
ਉਦਣ ਲਿਖਿਆ ਹੋਇਆ ਸੀ ਡਾਕਟਰ ਦਾ, ਡਾਕਟਰ ਨੇ ਤਾਂ ਉਦਣ ਦਾ ਹੀ ਲਿਖਿਆ ਸੀ, ਤੁਸੀਂ ਲਵਾਈ ਨਹੀਂ।
ਹੈਂ? 2 ਮਹੀਨੇ ਮਗਰੋਂ
ਹੋਰ
ਫਿਰ ਲੱਗੂ।
ਹੂੰ
ਉਦੋਂ ਫਿਰ ਲਿਖੀ ਤਾਂ ਨਹੀਂ ਸੀ ਜਸਨੇ ਨੇ ਲਵਾਈ ਨਹੀਂ।
ਲਿਖੀ ਸੀ, ਲਵਾਈ ਨਹੀਂ ਤੁਸੀਂ।
ਪਤਾ ਨਹੀਂ, ਲਿਖੀ ਤਾਂ ਨਹੀਂ ਸੀ।
ਇਹ ਤਾਂ ਤਾਕਤ ਵਾਲਾ ਲਾਇਆ ਸੀਗਾ ਉਹਨੇ।
ਬਹੁਤ ਫਰਕ।
ਸੈੱਟ ਆ ਹੁਣ?
ਸੱਟ ਕਿੱਥੇ ਆਈ ਤਾਂ ਹੋਰ ਕੁਛ ਹੋਊ।
ਇਹ ਤਾਂ ਹੋਊਗਾ ਕੋਈ ਨਾ, ਹੋ ਜਾਣਾ ਲੋਟ। ਜਿਹੜੀ ਕਰਦੀ ਭੁੱਖ ਨਹੀਂ ਲੱਗਦੀ, ਥਕਾਵਟ ਹੁੰਦੀ ਰਹਿੰਦੀ ਆ, ਉਹਦਾ ਲਾਇਆ ਸੀ ਉਹਨੇ।
ਭੁੱਖ ਤਾਂ ਜਮਾਂ ਹੀ ਨੀ ਲੱਗਦੀ ਤੇਰੇ ਸਾਹਮਣੇ। ਧੱਕੇ ਨਾਲ ਰੋਟੀ ਖਵਾਉਂਦੇ ਆ ਮੈਨੂੰ।
ਹੋ ਜਾਣਾ ਲੋਟ ਬਸ।
ਭੁੱਖ ਨੂੰ ਡਾਕਟਰ ਕੀ ਕਹਿੰਦਾ?
ਭੁੱਖ ਨੂੰ ਡਾਕਟਰ ਕਹਿੰਦਾ ਵੀ ਇਹਨੂੰ ਹਾਜਮੂਲਾ ਖਵਾਇਆ ਕਰੋ ਮੰਮੀ ਨੂੰ।
ਨਾ।
ਹੋਰ ਚੱਕ ਉਹਨੇ ਬੋਤਲ ਲਾਤੀ।
ਹੱਡੀਆਂ।
ਰਿਸ਼ਤੇਦਾਰ ਆ ਗਏ ਤੁਹਾਡੇ।
ਉਹ ਮੰਮੀ ਦੇ ਬੋਤਲ ਲੱਗੀ ਸੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਚੱਲ ਲੈ ਲੈ।
ਕਰ ਗਿਆ ਜੱਗੀ।
ਲੈ ਦੇਖ ਲੈ, ਰਹਿ ਤਾਂ ਨਹੀਂ ਗਿਆ ਕੁਛ।
ਆਹ ਤਾਰ ਕਾਹਦੀ ਪਵਾਈ ਹੋਈ ਆ ਕਾਲੀ?
ਤੇ ਦੁੱਧ ਦੇ ਘੁੱਟ ਕੇ ਬਸ। ਹਾਏ ਕਿਦਾਂ ਮੀਆਂ ਨੇ ਦੱਸ।
ਹਾਂ ਗਣੀ ਹਾਂ।
ਪਾਉ ਭਾਜੀ।
ਬਟਰ ਲਿਆ ਤਾਂ ਅਮੁੱਲ ਵਾਲਾ ਵਾ। ਦਿਖਾਇਓ ਹੁਣ ਕਿੱਥੇ ਕਿਹੜੀ ਕਿਹੜੀ ਆ।
ਚੀਜ਼ ਵੀ ਲੈ ਲਾ।
ਵੱਡੀ ਪੈਕਿੰਗ ਵੀ ਪਈ ਆ ਕਿ ਆਹੀ ਆ?
ਅੱਧਾ ਕਿਲੋ ਵਾਲੀ ਲੈ ਲਾ ਫਿਰ।
ਉਹ ਫਿਰ ਕੱਟਣਾ ਔਖਾ ਹੁੰਦਾ, ਠੀਕ ਆ। ਆਹ ਸ਼ੈਡ ਦਾ ਡੱਬਾ ਨੂੰ ਘੱਟ।
ਪਾਉ ਭਾਜੀ ਦਾ ਹੋਰ ਕੁਛ ਰਹਿ ਨਾ ਜਾਵੇ, ਬਾਅਦ ਚੋਂ ਕਹੇ ਵੀ ਮੈਥੋਂ ਬਣੀ ਨਹੀਂ ਪਾਉ ਭਾਜੀ। ਹੁਣ ਰੁਕਾਂਗੇ, ਅੱਜ ਪਾਉ ਭਾਜੀ ਬਣਾਉਣੀ ਆ, ਇਹ ਕਹਿੰਦੀ ਰਾਤ ਨੂੰ ਪਾਉ ਭਾਜੀ ਬਣਾਉਣੀ ਆ।
ਹੈਂ? ਪਾਓ ਭਾਜੀ ਖਾਧੀ ਕਦੇ? ਲੈ ਖਾ ਕੇ ਦੇਖੀ।
ਖਾਧੀ ਨਹੀਂ, ਖਾ ਕੇ ਦੇਖੀ। ਕਿਹੜੀ ਕਿਹੜੀ ਸਬਜ਼ੀ ਲੈਣੀ ਆ ਬਈ ਪਾਉ ਭਾਜੀ ਨੂੰ?
ਦੱਸਦੀ ਆ, ਅੱਧਾ ਕਿਲੋ।
ਪਾਉ ਭਾਜੀ ਮੈਂ ਕੀ ਕੀ ਪੈਂਦਾ ਬਈ? ਲੈ ਭਾਈ, ਇਹਨਾਂ ਦਾ ਪਤਾ ਨਹੀਂ,
ਮੈਂ ਦੂਜਾ ਬੰਦਾ ਹੈ ਨਹੀਂ ਜਿਹਤੋਂ ਮੈਂ ਸਬਜ਼ੀ ਲੈਣੀ ਹੁੰਦੀ ਆ।
ਇਹ ਹੋਰ ਬੰਦੇ ਆ। ਚੱਲ।
ਅੱਧਾ ਕਿਲੋ ਹੀ ਪਾਇਓ।
ਉਹ ਯਾਰ, ਅੱਧਾ ਕਿਲੋ ਚ ਕੀ ਆਉਣਾ?
ਮੈਨੂੰ ਪਤਾ,
ਉਹ ਘਟ ਜਾਣੀ ਆ, ਗੋਭੀ ਸੁੰਗੜ ਜਾਂਦੀ ਆ।
ਮੈਨੂੰ ਸਾਰਾ ਪਤਾ, ਚੁੱਪ ਰਹੋ।
ਚੱਲ ਠੀਕ ਆ ਬਈ, ਲੈ ਲਾ।
ਗਾਜਰਾਂ ਕਿੱਦਾਂ ਲਾਈਆਂ? ਅੱਧਾ ਕਿਲੋ ਗਾਜਰਾਂ।
ਚਿਣ ਕੇ ਚਿਣ ਕੇ ਲਾਈਆਂ, ਕੱਢ ਲਾ। ਆ ਸ਼ਕਰਕੰਦੀ ਆ ਗਈ ਬਾਈ। ਆ ਵੀ ਖੂਹ ਭੁੱਖ ਤਾਂ ਲੱਗ ਗਈ ਹੈ?
ਲੱਗੀ ਆ।
ਲੱਗੀ ਹੈ। ਕੀ ਖਾਣਾ?
ਕੀ ਖਾਣਾ ਭੈਣੇ?
ਕੀ ਖਾਣਾ ਵੀ?
ਪੀਜ਼ਾ ਪੂਜਾ ਖਾ ਲਓ।
ਪੀਜ਼ਾ। ਪੀਜ਼ਾ ਖਾਣਾ?
ਪੀਜ਼ਾ।
ਮੰਮੀ ਨੇ ਕੀ ਖਾਣਾ?
ਮੇਲਾ ਤਾਂ ਨਹੀਂ ਦੇਖਣਾ?
ਕਹਿੰਦੀ ਸੀ ਉਹਦੇ ਸੋਹਣੇ ਨਹੀਂ ਸੀ ਉਹ, ਜਗਰਾਵਾਂ ਤੋਂ ਲਿਆਵਾਂਗੇ ਜਿੱਦਣ ਫਿਰ।
ਉੱਥੋਂ ਲਿਆਵਾਂਗੇ, ਨਾਲੇ ਫਰਾਈ ਬੀਨ ਉਹ ਲੈਣਾ।
ਹਾਏ ਚੁੰਨੀ ਨਹੀਂ ਲਈ।
ਏਅਰ ਫੈਨ ਆ ਰੈਕੋਟ ਵਾਲਾ।
ਕਿੱਥੇ ਮੇਲੇ ਜਾ ਕੇ?
ਆਓ ਉਹਦੇ ਚੰਡੋਲਾ।
ਆਹ ਉਹਦੇ ਲੱਗੀਆਂ ਹੋਈਆਂ।
ਕਿੱਥੇ ਆ?
ਮੇਲਣ ਬਣ ਕੇ ਦੇਖ, ਮੇਲਣੇ ਮੇਲਾ ਯਾਰਾਂ ਦਾ।
ਤੇ ਕਿ ਜਰੋਲਾ ਕਿੱਥੇ ਆ?
ਆਹ ਉਹਦੇ ਸਾਹਮਣੇ।
ਉਹ ਉਹਦੇ ਚੰਡੋਲਾ
ਮੈਨੂੰ ਤਾਂ ਦਿਸਿਆ ਨਹੀਂ ਹਜੇ ਤੱਕ।
ਹੈ।
ਰੈਕੋਟ ਆ ਗਏ।
ਚੁਕੰਦਰਾ ਮੈਂ ਕਿਹਾ 2 ਪਾ ਦੇ ਕਿਲੋ ਲੈ ਲਓ।
ਇੱਧਰ ਹੁਣ ਪਿੰਡ ਨੂੰ ਨਹੀਂ ਜਾਣਾ ਕਿ ਮੇਲਾ ਦੇਖਣਾ?
ਮੇਲਾ ਵੇਖ ਆਉਂਦੇ ਮਾੜਾ ਜਿਹਾ।
ਲੋ।
ਮੇਲੇ ਦਾ ਕੀ ਦੇਖਣਾ, ਆਹ ਤੇ ਮੇਲਾ ਹੀ ਲੱਗਿਆ ਪਿਆ।
ਫਰੂਟ ਲੈਣਾ ਨਹੀਂ ਹੁਣ?
ਇੱਧਰ ਨੀ ਮੇਲਾ ਹੈ, ਉੱਧਰ ਆ।
ਨਹੀਂ, ਪੀਜ਼ਾ ਖਾਂਦੇ ਆ ਹੁਣ ਪਹਿਲਾਂ ਚੱਲ ਕੇ ਉੱਥੇ।
ਹੂੰ।
ਨਾ ਖਾਂਦਾ।
ਖਾਣਾ ਨਹੀਂ ਤੂੰ ਤੇ ਹੂੰ ਕਾ ਤੂੰ ਕਿਹਾ?
ਹਾਂ। ਮੰਮੀ ਨੇ ਕਿਹਾ।
ਮੰਮੀ ਨੇ ਕਿਹਾ।
ਮੰਮੀ ਨੇ ਵੀ ਚੱਕ ਦੇਣੇ ਆ ਫੱਟੇ।
ਹਾਂ, ਮੈਂ ਨੀ ਖਾਂਦੀ ਹੁੰਦੀ।
ਮੰਮੀ ਨੇ ਤਾਂ ਉਹ ਖਾਣਾ ਡੋਸਾ।
ਡੋਸਾ ਨਹੀਂ ਮਿਲਦਾ ਇੱਥੋਂ, ਇਹ ਤੋਂ ਪੀਜ਼ਾ ਮਿਲੂਗਾ।
ਆ ਐਕਸੀਡੈਂਟ ਹੋਇਆ। ਡੈਡ ਕੀ ਕਹਿੰਦੇ, ਪੀਜ਼ਾ ਖਾਓਗੇ? ਮੈਂ ਉਹਦੇ ਚੱਲੀਏ ਹੱਬ ਵਾਲੇ ਦੇ, ਸਵਾਦ ਹੁੰਦਾ ਉਹਨਾਂ ਦਾ।
ਹਾਂ, ਡੈਡੀ ਦਾ ਪਾਰ ਆ। ਇਹਦੇ ਉਹਦੇ ਕੀ ਆ? ਉਹਦੇ ਤਾਂ ਬਸ ਉਹੀ ਆ, ਕੱਲੇ ਰੈਪ ਸਵਾਦ ਆ। ਗੁਰਦੁਆਰਾ ਟਾਹਲੀਵਾਲਾ ਸਾਹਿਬ ਆ।
ਫਿਰ ਆਪਾਂ ਤੋਂ ਝੋਲਡੀ ਦਾ ਉੱਥੇ ਠਾਠ ਝੋਲਡੀ ਦਾ ਜਾਇਆ ਨਹੀਂ ਜਾਣਾ। ਮੈਂ ਕਿਹਾ ਠਾਠ ਤੇ ਤਾਂ ਅੱਜ ਜਾਇਆ ਨਹੀਂ ਜਾਣਾ ਫਿਰ।
ਯੂਕੇ ਪੀਜ਼ੇ ਵਾਲਾ ਚੱਲਦੇ।
ਦਮਾਲਾ ਸਾਹਿਬ ਕਿਹੜਾ ਲਿਆਈਆਂ?
ਉਹ ਇੰਦਰ ਕਹਿੰਦਾ ਪਿੰਡੋਂ
ਵਾਹ,
ਅੱਛਾ।
ਪਿੰਡੋਂ ਮਿਲ ਜਾਣਾ।
ਠੀਕ ਠੀਕ।
ਅਰੇ ਮੈਂ ਕਿਹਾ ਉੱਥੇ ਜਾ
ਦਮਾਲਾ ਸਾਹਿਬ।
ਹਾਂ।
ਆ ਜਾਓ ਬਈ, ਪੀਜ਼ਾ ਪੀਜ਼ਾ ਪੀਜ਼ਾ।
ਕਿਹਨੇ ਲੈਣਾ?
ਠਾਠ ਤੇ ਜਾਣਾ ਸੀ ਆਪਾਂ ਸ਼ਾਮ ਨੂੰ, ਮੇਰੇ ਤੋਂ ਲੱਗਦਾ ਹੀ ਨਹੀਂ ਜਾਇਆ ਜਾਊ ਹੁਣ।
ਆਹ ਕਿਹਨੇ ਲੈਣਾ ਘਰ ਮਾਲਾ?
ਇੱਧਰ ਸਾਰੇ ਉੱਠ ਕੇ ਜਾ ਵੜਿਓ, ਸਾਰੇ ਉੱਠ ਖੜੇ ਭੋਰਾ।
ਚਲੋ ਉਤਰੋ, ਚਲੋ ਮੰਮੀ। ਦੇਖੋ ਬਈ ਕਿਹੜਾ ਪੀਜ਼ਾ ਪੂਜਾ ਖਾਣਾ।
ਕਿਹੜਾ ਖਾਣਾ ਭੈਣੇ?
ਅੰਬ ਵਾਲਾ ਖਵਾ ਦੋ ਭੈਣੇ ਨੂੰ। ਮੰਮੀ, ਤੂੰ ਕੀ ਖਾਣਾ?
ਸੋਲੀ ਵਾਲੀ ਮੰਮੀ ਤੂੰ ਕੀ ਖਾਣਾ ਹੁਣ?
ਜਿਹੜਾ ਕੁਛ ਖਵਾ ਦਾ,
ਮੰਮੀ ਕਹੇ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕਿਹਨੂੰ ਕਹਿਣਾ। ਹਾਂ ਵੀ ਸੋਲੀ ਵਾਲੀ ਮੰਮੀ ਕੀ ਖਾਣਾ?
ਜਿਹੜਾ ਕੱਲ ਖਵਾ ਦੇਗਾ ਆਪਾਂ ਉਹੀ ਖਾ ਲਾਂਗੇ।
ਹਾਂ ਬੀਬੀ ਅਮਰਜੀਤ ਕੌਰ, ਤੁਸੀਂ ਖਾਓਗੇ?
ਮੰਮਾ ਡ੍ਰਿਪ ਲੱਗੀ ਅੱਜ ਤਾਂ ਢਿੱਲੇ ਨੇ।
ਅੱਜ ਤਾਂ ਬੋਤਲ ਲਵਾਈ ਵੀ ਆ, ਅੱਜ ਤਾਂ ਖੂਨਦਾਨ ਕਰਕੇ ਆਈ ਆ।
ਜੂਸ ਜਾਸ ਪਿਆ ਦੇ ਮੈਨੂੰ।
ਜੂਸ ਆਪਾਂ ਘਰੇ ਆ ਕੱਢਾਂਗੇ,
ਮਸੰਮੀਆਂ ਮੁੱਕੀਆਂ ਹੋਈਆਂ ਨਾ ਅਸੀਂ ਆਏ ਮਸੰਮੀਆਂ ਲੈ ਲਈਆਂ।
ਕੋਈ ਨਾ ਲੈ ਜਾਂਗੇ ਮਸੰਮੀਆਂ। ਮੰਮੀ ਕੀ ਖਾਣਾ ਫਿਰ?
ਮੈਂ ਤਾਂ ਕੁਛ ਨਹੀਂ ਖਾਣਾ, ਮੈਂ ਤਾਂ ਨੀਂਦ ਆਉਂਦੀ ਆ ਹੁਣ।
ਤੁਹਾਡੇ ਵਾਸਤੇ
ਐਂ ਕਰ 5 ਮਿੰਟ ਸਾਈਪੀ ਦਾ ਦਿਮਾਗ ਖਾ ਲਾ।
ਨਾ।
ਹੈਪੀ ਮਿੰਟ ਚ ਫਰਕ ਨਹੀਂ ਲੱਗਦਾ ਅੱਜ ਕੁਛ।
ਹਾਂ ਹੈਪੀ ਕੀ ਕਰਾ ਕੇ ਆਈ ਹੈ ਮੂੰਹ ਨੂੰ ਅੱਜ? ਫਰਕ ਤਾਂ ਲੱਗਦਾ, ਲਾਈਟ ਪੈਂਦੀ ਹੈ ਸਿੱਧੀ ਮੂੰਹ ਤੇ ਇਹਦੇ।
ਬੱਤੀਆਂ ਨੀ ਦੋਨੇ
ਦੱਸੋ ਫਿਰ ਸੋਹਣੇ ਕੀ ਖਾਣਾ?
ਉਹ ਪੀਜ਼ਾ ਤੇ ਉਹ ਬ੍ਰੈਡ।
Garlic bread,
ਉਹ ਨਹੀਂ ਹੈਗੀਆਂ ਨੇ ਸੀ, ਹਾਂ, ਆਲੂ ਵਾਲੇ ਫਿੰਗਰਾਂ ਨੀ।
ਫਿੰਗਰਾਂ ਵੀ ਆਈਆਂ।
ਉਹਨਾਂ ਦੇ ਹੱਥ ਧੋਣ ਨੂੰ ਨਹੀਂ ਹੈਗਾ।
ਮੇਰੇ ਤਾਂ ਚਿਪ ਚਿਪ ਕਰੀ ਜਾਂਦੇ ਉਹਨਾਂ ਨਾਲ।
ਉਹਦੇ ਨਾਲ ਹੋ ਗਏ ਨਾ ਜਿਹੜੇ ਖਾਦੇ।
ਮਿਰਚਾਂ ਵਾਲੇ ਨਾ ਹੱਥ ਲਾ ਲਈ ਹੱਥ।
ਹੂੰ।
ਉਹ ਨਹੀਂ ਹੁੰਦਾ, ਪਤਾ ਤਾਂ ਲੱਗੂਗਾ ਵੀ ਮਿਰਚਾਂ ਕੌੜੀਆਂ ਕੁੜੀ ਕੌੜੀ ਆ।
ਹਾਂ, ਪਰਸੋਂ ਲਾਈ ਲਿਆ ਸੀ ਤੈਨੂੰ ਕੱਲ੍ਹ ਖਾਣੀ ਪਰਸੋਂ।
ਆਹੋ, ਪਰਸੋਂ ਮੈਂ ਸਬਜ਼ੀ ਕੱਟ ਕੇ ਹਟੀ ਆ, ਮਿਰਚਾਂ ਦਾ ਹੱਥ ਲੱਗ ਗਿਆ।
ਮੇਰੀ ਵੀ ਹੋ ਜਾਂਦਾ ਵਾ, ਹਾਂ।
ਨਹੀਂ ਇੱਕ ਅੱਧਾ ਤਾਂ ਖਾ ਲਾ।
ਨਹੀਂ, ਮੈਨੂੰ ਇਹ ਆਉਂਦੇ ਹੀ ਪਹਿਲਾਂ ਮੈਨੂੰ ਚੰਗਾ ਨੀ ਲੱਗਦਾ।
ਆਹ ਲੈ ਲਓ ਕੋਕ ਤਾਂ ਪੀ ਲਓ।
ਉਹ ਲੈ ਉਹ ਲੈ ਉਹ ਲੈ ਬਾਬਾ ਜੀ, ਬਾਬਾ ਜੀ ਹੌਲੀ, ਕੋਈ ਨਾ, ਆਪਣੇ ਪਏ ਆ ਦੋ ਹੋਰ ਮੂਹਰੇ।
ਮੰਮੀ ਨੂੰ ਵੀ ਪਾ ਦੋ।
ਫਰੂਟ ਕੀ ਕੀ ਲੈਣੇ ਆ ਹੁਣ?
ਕਾਸਟਰਡ ਵਾਸਤੇ ਦੋ ਸਿਓ ਨਹੀਂ ਜਿੰਨੇ ਥੋੜ
ਹਾਂ ਹਾਂ, ਦੋ ਸਿਓ। ਹਾਂ ਹੋਰ?
ਜਿੰਨੇ ਕਾਸਟਰਡ ਚ ਪਾਉਣੇ ਉਹ ਦੱਸਦੀ ਆ।
ਹਾਂ ਦੋ ਸਿਓ।
ਤਿੰਨ ਕੇਲੇ, ਪਾਈਆ ਅੰਗੂਰ, ਇੱਕ ਅਨਾਰ।
ਹਾਂ ਹਾਂ ਬਸ। ਅਗਲੇ ਨੇ ਕਹਿਣਾ ਕੀ ਕਰੀ ਕੀ ਜਾਂਦੇ ਆ ਇਹ, ਅੱਗੇ ਤਾਂ ਕਿਲੋ ਕਿਲੋ ਲੈ ਕੇ ਜਾਂਦੇ ਆ।
ਇਹ ਆਲੇ ਗੋਲੇ ਲਿਜਾ
ਕੌਣ ਕਹਿੰਦਾ ਸੜਕ ਦਾ ਬੁਰਾ, ਇੰਨੀ ਸੜਕ ਸਾਫ਼ ਆ।
ਨਾ ਰਾਏਕੋਟ ਸੜਕ ਚੱਜ ਦੀ ਆ, ਨਾ ਜਗਰਾਵੀਂ ਵੀ ਆਈ ਹਾਲ ਹੁੰਦਾ ਪਾਣੀ ਪਾਣੀ।
ਹਾਂ, ਦੇਖ ਕਿੱਦਾਂ ਟੋਆ ਦੇਖ, ਇੱਧਰ ਆ ਦੇਖ ਟੋਆ ਦੇਖ।
ਇਹ ਰਾਏਕੋਟ ਦੀਆਂ ਸੜਕਾਂ ਤਾਂ ਬਾਲੀਆਂ ਸਾਫ਼ ਆ। ਅਰੇ ਕਿਉਂ?
ਜਗਰਾਵੀਂ ਪਰ ਆਏ ਨਹੀਂ ਹੈਗਾ ਹਨਾ, ਜਗਰਾਵੀਂ ਉਹ ਪਾਣੀ ਖੜਦਾ, ਸੜਕਾਂ ਦਾ ਸਾਫ
ਹਾਂ ਉਖਲੀ ਹੈਗੀ ਆ, ਦੇਖ ਲੈ ਸਾਹਮਣੇ।
ਨਾ ਦੇ ਲੈ ਟੈਂਪੂ ਕਿਵੇਂ ਲੰਘ ਕਹਿਣੇ ਹੁਣ ਪਾ ਕੇ ਬਹਿ ਜਾਂਦੀਆਂ ਲੱਤਾਂ ਨੂੰ।
ਇੱਥੇ ਤਾਂ ਬੰਬ ਸੱਟ ਤੇ ਤਾਂ ਨਹੀਂ ਸੜਕ ਟੁੱਟਦੀ। ਦੇਖ ਕਿਉਂ
ਨਹੀਂ ਬਾਹਲੇ ਮੀਂਹ ਚ ਅਗਲਾ ਤਾਂ ਡਿੱਗ ਡੁੱਗ ਪਊ।
ਬਾਲੇ ਮੀਂਹ ਦੀ ਕੀ ਗੱਲ ਕਰਦੀ ਹੈ, ਜੇ ਹੁਣ ਆਏ ਵੀ ਪਾਣੀ ਹੋਵੇ ਮੋਟਰਸਾਈਕਲ ਵਾਲਾ ਗੱਭ ਲੱਗ ਜਾਂਦੇ ਮਗਰ, ਬੁੜੀਆਂ ਦੀ ਬੈਠੀਆਂ ਦੀ ਵਿੱਚ ਹੀ ਡਿੱਗ ਪੈਂਦੀਆਂ।
ਤੈਨੂੰ ਦਿਖਦਾ ਨਹੀਂ ਜੇ ਰਾਏਕੋਟ ਦੀ ਕੌਂਸਲ ਨੂੰ।
ਹੈਂ, ਕਹਿਣਾ ਪੈਣਾ ਹਾਕਮ ਸਿੰਘ ਠੇਕੇਦਾਰ ਜੀ, ਸੜਕ ਬਣਾ ਦਿਓ ਜੀ, ਵੋਟਾਂ ਬੂਟਾਂ ਲੈਣੀਆਂ ਗਾਹ ਨੂੰ ਜੀ, ਇੰਨੇ ਹੀ ਕਿਰਪਾ ਕਰ ਦਿਓ ਫੇਰ ਤਾਂ ਪੈ ਜਾਣੀ ਹੈ।
ਕਹਿੰਦੇ ਠੀਕ।
ਆ ਜਾ ਹੈਪੀ।
ਹੈਪੀ ਭੈਣ ਬੈਠੀ ਗਈ।
ਅੱਛਾ ਜੀ, ਨਹੀਂ ਕਰਦਾ ਹੈਪੀ ਆ ਨਿਕਲਣ ਨੂੰ।
ਆਹ ਕਾਫੀ ਸਮਾਨ ਪਿਆ ਮੰਮੀ, ਆਹ ਬੜੀਆਂ ਆਹ।
ਨਹੀਂ ਜਲੇਬੀਆਂ ਦਾ ਬਾਹਲੀ ਸ਼ੌਕੀਨ ਆ।
ਬਿਸਕੀਨ ਤਾਂ ਹੈਗੀ ਭਰਾਵਾ, ਬਲੱਡ ਉਹ ਨਾ ਵਧਾ ਲਿਓ, ਸ਼ੂਗਰ ਨਾ ਵੱਧ ਜੇ।
ਕੀ ਨਹੀਂ, ਸ਼ੂਗਰ ਦਾ 100 ਆ, ਸ਼ੂਗਰ ਦਾ ਬਾਹਲੀ ਘੱਟ ਰਹਿੰਦੀ ਆ।
ਹੁਣ ਕਿੰਨਾ ਹੈ ਕਿ ਮਿੱਠਾ ਵੀ ਦਿੱਤਾ ਆਪਾਂ ਡਾਕਟਰ
ਨਹੀਂ
ਕੋਈ ਗੱਲ
ਦੇ ਆ ਕੇ।
ਰੈਂਡਮ 100 ਆਈ ਆ, ਥੋੜੀ ਜਿਹੀ ਘਟੀ ਹੋਈ ਆ, ਰੈਂਡਮ ਕਰਾਈ ਸੀ ਨਾਲੇ।
ਨਹੀਂ, ਸ਼ੂਗਰ ਦਾ ਘਟਿਆ ਹੈ ਹੀ ਨਹੀਂ ਮੰਮੀ ਨੂੰ। ਬੀਆਂ ਨਾਲ ਸ਼ੂਗਰ ਤਾਂ ਜਮਾ ਹੀ ਹੈ ਨਹੀਂ, ਕੁਚਲੇ ਦੇ ਬੀਆਂ ਨਾਲ ਸ਼ੂਗਰ ਹੈ ਨਹੀਂ ਨਾ। ਮੈਂ 100 ਕੱਲ ਨੂੰ ਪਰਚੀ ਦਿਖਾ ਦਾਂਗੇ ਅਸੀਂ, 100 ਸ਼ੂਗਰ ਆ।
ਆ ਪਵਨ ਵਾਲਾ ਗਿਫਟ ਖੋਲਿਆ ਸੀ ਅੱਜ,
ਅੱਛਾ
ਮੈਂ ਲਾਵਾਂਗਾ ਨੀ।
ਹਾਂ, ਵਾਓ।
ਆ ਤਾਂ ਏਸੀ ਨਾਲ ਠੰਡੀਆਂ ਹੋ ਜਾਣੀਆਂ।
ਉਹ ਉੱਥੇ ਲਾ ਦਾਂਗੇ ਇਹਨੂੰ। ਹਨਾ ਮੂਹਰੇ।
ਡੈਡ ਖਾ ਲਓ ਉੱਠ ਕੇ।
ਆਪਣੇ ਵਿਆਹ ਵਾਲੀਆਂ ਫੋਟੋਆਂ ਕਿੱਥੇ ਆ? ਫਰੇਮ ਬਾਕੀ
ਅੱਕ ਲੈ ਗਈ। ਉਹ ਭੈਣ ਕਹਿੰਦੀ ਮੈਂ ਲੈਣੀ।
ਉਹ ਮੈਂ ਲੈ ਕੇ ਜਾਣੀ ਆ।
ਚਲੋ ਜੀ, ਫੋਟੋਆਂ ਦਾ ਹਜੇ ਪੰਜ ਸੀਗੀਆਂ, ਇੱਕ ਹੀ ਰਹਿ ਗਈ। ਉਹ ਛੋਟੀਆਂ ਫੋਟੋਆਂ
ਬਾਬੇ ਕੋਲ, ਬਾਬੇ ਕੋਲ ਹੀ ਆ।
ਇਹ ਤਾਂ ਸਵੇਰ ਦੀ ਜਲੇਬੀਆਂ ਜਲੇਬੀਆਂ ਕਰਦੀ ਸੀ।
ਤੁਹਾਡੇ ਦਾਦੇ ਦੀ ਫੋਟੋ ਵੀ ਲਿਆਉਣੀ ਜਾ ਕੇ।
ਉਹ ਵੀ ਕਢਾਵਾਂਗੇ ਦਾਦਾ ਦਾਦੀ ਵਾਲੀ, ਦਾਦੇ ਤੇ ਨਾਨੀ ਵਾਲੀ।
ਕੀ ਹੋ ਗਿਆ?
ਆਹੋ।
ਮੰਮੀ ਨੇ ਜਲੇਬੀ।
ਨਾਨਾ।
ਬਰਗਰ ਵੀ ਖਾ ਲਓ।
ਮੰਮੀ ਨੂੰ ਸ਼ੂਗਰ ਬਹੁਤ ਆ, ਮੰਮੀ ਨੂੰ ਰਹਿਣ ਦੋ। ਇੱਕ ਮਾੜੀ ਇੱਕ ਹੀ ਲੈ ਕੇ ਆਇਓ।
ਮੰਮੀ ਨੂੰ ਕੁਚਲੇ ਦੇ ਬੀਜ ਦਓ, ਕੁਚਲੇ ਦੇ ਬੀਜ ਦਓ ਮੰਮੀ ਨੂੰ।
ਹੂੰ ਹੂੰ ਮੰਮੀ ਨੂੰ ਤਾਂ ਇੱਕ ਹੀ ਦਿਓ, ਮੰਮੀ ਦੇ ਤਾਂ ਸ਼ੂਗਰ 350 ਆ।
ਇੰਨੀ ਸ਼ੂਗਰ ਰਹਿੰਦੀ ਆ?
ਹੋਰ।
ਆ ਪ੍ਰਵੀਨ ਦੀ ਇੰਨੀ ਰਹਿੰਦੀ ਤੇਰੀ ਭਾਬੀ ਦੀ।
ਹੂੰ।
ਹੂੰ।